ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਮੈਂ ਨਾ ਠੀਕ ਠਾਕ ਹੋਵੋਗੇ? ਤੇ ਚੋਬਰੋ ਆਏ ਸੀਗੇ ਉੱਤੇ ਤੇ ਬੱਚੇ ਛੱਡਤੇ ਆਪਾਂ ਦੋਵਾਂ, ਤੇ ਇੱਕ ਆਪਾਂ ਬਾਅਦ ਵਿੱਚ ਛੱਡਾਂਗੇ। ਤੇ ਚੜ੍ਹ ਗਏ ਬੱਚੇ ਵੀ ਬਹੁਤ। ਤੇ ਜਾਨਵਰ ਆਪਾਂ ਬੰਨ੍ਹਤਾ ਇੱਕ ਛਤਰੀ ਤੇ ਆਪਣਾ। ਚੱਲ ਰਟੂਸਾ ਆ, ਇੱਥੇ ਫਿਰਦੇ ਆ ਬੱਚੇ। ਇਹ ਆਉਣ ਦੋ, ਮੈਂ ਤੁਹਾਨੂੰ ਦਿਖਾਉਣਾ। ਤੇ ਕਿਉਂ ਬੱਚੇ ਚੇ ਵਾਹਵਾ ਚੜ੍ਹੇ ਫਿਰਦੇ ਆ, ਹੁਣੇ ਉਡਾਏ ਆ। ਕੈਮਰੇ ਦੇ ਵਿੱਚ ਕੈਪਚਰ ਹੁੰਦਾ ਤੇ ਕਿਤੇ। ਚਲੋ ਦੇਖਦੇ ਹਾਂ ਜੇ ਵਿਖਦੇ ਆ, ਨਹੀਂ ਤੇ ਆਪਾਂ ਕੁਛ ਨਾ ਕੁਛ ਤੇ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕਿ ਤੁਹਾਡਾ ਵਹਿਮ ਨਾ ਰਹਿ ਜੇ ਕਿ ਐਵੇਂ ਬਸ। ਇੱਧਰ ਬੰਨ੍ਹਤਾ ਛਤਰੀ ਤੇ ਵੱਡਾ ਉਹ ਕਬੂਤਰ ਆਪਣਾ, ਤੇ ਬੱਚੇ ਉਹ ਆ ਗਏ। ਫੇਰ ਯਾਰ ਕੈਮਰੇ 'ਚ ਆ ਕੇ ਪਤਾ ਨਹੀਂ ਕਿਧਰੇ ਚਲੇ। ਆ ਗਈ ਚਿੜੀਆਂ ਕਿ ਬਹਿਰੀਆਂ? ਚਿੜੀਆਂ, ਸੌਰੀ, ਮੈਨੂੰ ਭੁਲੇਖਾ ਲੱਗ ਗਿਆ ਸੀਗਾ। ਤੇ ਆਹ ਦੇਖ ਲਓ, ਆਪਾਂ ਬੰਨ੍ਹਤਾ ਗਾ ਜਾਨਵਰ ਛਤਰੀ ਤੇ ਇੱਕ, ਤੇ ਦੋਵੇਂ ਬੱਚੇ ਆਪਣੇ ਫਿਰਦੇ ਆ, ਇੱਥੇ ਹੀ ਫਿਰਦੇ ਆ, ਉੱਚੇ ਆ ਪਰ ਆ ਗਏ ਨੀਵੇਂ ਆ ਗਏ ਥੋੜ੍ਹੇ। ਚਲੋ ਦਿਖਾਈਏ ਕਿੱਧਰ ਗਏ। ਇੱਕ ਤੇ ਧੁੱਪ 'ਚ ਫੋਨ ਵੀ ਨਹੀਂ ਚੱਲਦਾ, ਦਿਖਦਾ ਮੈਨੂੰ ਤਾਂ ਆਪ ਨੂੰ। ਕਰਨੀ ਤੇ ਤਾਜ ਬਣਾ ਆ ਗਏ। ਚਲੋ ਜਦੋਂ ਨੀਵੇਂ ਆਏ ਨਾ ਉਦੋਂ ਦਿਖਾਵਾਂਗੇ, ਹੁਣ ਤੇ ਵਾਹਵਾ ਚੜ੍ਹੇ ਫਿਰਦੇ ਆ। ਹੁਣ ਪਤਾ ਨਹੀਂ ਫੋਨ 'ਚ ਵੀ ਕੈਪਚਰ ਹੁੰਦੇ ਐ। ਚਲੋ ਚੋਬਰੋ, ਫਿਰ ਬਾਅਦ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ, ਜੇ ਥੋੜ੍ਹੇ ਨੀਵੇਂ ਹੋਏ ਤਾਂ ਸੈੱਟ ਵੈਟ ਹੋਊਗੇ ਆਪੇ। ਠੀਕ ਹੈ ਜੀ, ਓਕੇ ਜੀ, ਤੇ ਫਿਰ ਮਿਲਦੇ ਹਾਂ। ਬੱਚੇ ਆ ਗਏ ਨੀਵੇਂ।
ਇੱਕ ਮਿੰਟ ਦਿਖਾਉਣੇ ਆਉਣ ਤੋਂ ਮੁੜ ਕੇ। ਤੇ ਕਿਉਂ ਬਹੁਤ ਬਹੁਤ ਚਿਰ ਹੋ ਗਿਆ ਉੱਡਦਿਆਂ ਨੂੰ, ਤੇ ਦਿਖਾਉਣੇ ਆ ਤੁਹਾਨੂੰ। ਕਾਫੀ ਨੀਵੇਂ ਆ ਗਿਆ ਹੁਣ ਤੇ, ਇੰਨੇ ਜ਼ਿਆਦਾ ਉੱਚੇ ਵੀ ਨਹੀਂ ਗੇ, ਤੇ ਮੈਂ ਕਿਹਾ ਦਿਖਾ ਦਈਏ। ਆ ਫਿਰਦੇ, ਇੱਕ ਮਿੰਟ ਆਊਗੇ ਹੁਣ ਤੇ ਆ ਗਏ। ਠੀਕ ਹੈ, ਤੇ ਵਧੀਆ ਉੱਡ ਕੇ ਆਏ, ਵਧੀਆ ਉੱਡਦੇ ਪਏ ਆ ਤੇ ਆਪੇ ਬਹਿਣਗੇ ਅੱਜ ਤੇ ਖੰਭ ਖੁੰਭ ਛੱਡੀ ਜਾਂਦੇ ਆ, ਬਹਿ ਜਾਣਗੇ। ਮੈਂ ਨਾ ਆਹ ਸਿਰਾ ਕਰਾਤੀ ਯਾਰ। ਕੱਲ੍ਹ ਆਪਾਂ ਉਡਾਇਆ ਸੀਗਾ ਦੂਜਾ, ਕੱਲ੍ਹ ਆਪਾਂ ਉਹ ਉਡਾਇਆ ਸੀਗਾ ਕਾਲੀ ਪੂਛ ਵਾਲਾ, ਜਿਹੜਾ ਖੁੱਡੇ ਦੇ ਵਿੱਚ ਹੁਣ ਇਸ ਟਾਈਮ ਬੰਦ ਆ, ਤੁਹਾਨੂੰ ਦਿਖਾ ਦਈਏ। ਆਹ ਖੁੱਡੇ ਦੇ ਵਿੱਚ ਵੀ ਨਿਗਾਹ ਮਰਾ ਦਈਏ। ਤੇ ਇੱਕ ਤੋਂ ਆਂਡਾ ਖਰਾਬ ਹੋ ਗਿਆ, ਬੱਚਾ ਮਰ ਗਿਆ। ਆਂਡੇ 'ਚ ਇੱਕ ਤਾਂ ਖਰਾਬ ਹੋ ਗਿਆ ਸੀ ਆਂਡਾ, ਇੱਕ 'ਚ ਬੱਚਾ ਬਣਿਆ ਸੀ, ਉਹ ਮਰ ਗਿਆ। ਆਹ ਉਡਾਇਆ ਸੀ ਕੱਲ੍ਹ ਆਪਾਂ ਬੱਚਾ ਆਪਣਾ ਕਾਲਾ ਚੀਨਾ ਖੱਟੀਆਂ ਦਾ। ਤੇ ਆਹ ਆਪਣੀ ਬੈਠੇ ਕਬੂਤਰੀ ਤੇ ਟਰੇਆਂ ਟਰੂਆਂ ਉਵੇਂ ਪਈਆਂ, ਬੱਚੇ ਬੁੱਚੇ ਲਾਈਏ ਤੇ ਕਿਉਂ ਹਵਾ ਬਾਹਲੀ ਚੱਲਦੀ ਆ, ਹੋਰ ਚੜ੍ਹ ਗਏ ਤੇ ਕੰਮ ਮੁਸ਼ਕਿਲ ਹੋ ਜਾਊਗਾ। ਸੈੱਟ ਆ, ਓਕੇ ਰਿਪੋਰਟ ਆ ਬਾਕੀ। ਤੇ ਤੇ ਦਾਣਾ ਪਾਣੀ ਪਾਇਆ ਹੋਇਆ, ਮੈਂ ਤੜਕੇ ਪਾ ਗਿਆ ਸੀ। ਪੇਪਰ ਚੱਲਦੇ ਆ ਨਾ, ਤਾਂ ਆਪਾਂ ਵਲੋਗ ਘੱਟ ਹੀ ਆਉਂਦੇ ਆ। ਹੁਣ ਤੇ ਜੀ ਜਿਹਾ ਨਹੀਂ ਕਰਦਾ, ਪੇਪਰ ਯਾਦ ਕਰ ਲਈਦੇ ਆ। ਚਲੋ ਜਾਂ ਬੱਚਾ ਇੱਕ ਤਾਂ ਉਡਾ ਲਈਦਾ ਆਪਾਂ ਦਿਨ 'ਚ, ਮੈਂ ਨਾ ਫਿਰ ਉਹ ਹੁੰਦਾ ਗਾ ਗਿੱਝਣਾ ਨਾ ਗਿੱਝਣ। ਹਾਂ, ਹੁਣ ਤੇ ਵਧੀਆ, ਚਲੋ ਅੱਡੇ ਲੱਗੇ ਹੋਏ ਆ, ਉਡਾ ਲਿਆ ਕਰੀਏ। ਕਿਉਂ ਫਿਰ ਐਂ ਹੁੰਦਾ ਗਾ, ਚਾਰ ਪੰਜ ਦਿਨ ਬੰਦ ਰਹੇ ਤੇ ਆਉਣਾ ਥੋੜ੍ਹਾ ਮੁਸ਼ਕਿਲ ਹੋ ਜਾਊਗਾ। ਆ ਚੜ੍ਹੇ ਫਿਰਦੇ। ਚਲੋ ਠੀਕ ਹੈ, ਮੈਂ ਲਾ ਲਾਂ ਤੇ ਫਿਰ ਮਿਲਾਂਗੇ ਜੀ। ਤੇ ਬੱਚੇ ਬੁੱਚੇ ਲਾ ਲਏ ਸੀਗੇ ਆਪਾਂ ਤੇ ਥੱਲੇ ਚੱਲ ਗਏ ਸੀਗੇ, ਤੇ ਹੁਣ ਸ਼ਾਮ ਦਾ ਟਾਈਮ ਹੋਇਆ। ਮੈਂ ਕਿਹਾ ਇੱਕ ਆਪਾਂ ਉਡਾ ਲਈਏ ਹੈ, ਹੈਗਾ ਨਾ ਇਰਾਦਾ ਕਿ ਉਡਾ ਲਈਏ ਦਸ ਕੁ ਮਿੰਟ। ਚਲੋ ਥੋੜ੍ਹੇ ਮੋਟੇ ਗੇੜੇ ਪਵਾਈਏ, ਉਡਾ ਲਈਏ ਆਪਣੀ ਕਾਲੀ ਪੂਛ ਵਾਲਾ ਝੋਟਾ ਗੱਭਰੂ। ਤੇ ਇੱਧਰ ਚੈੱਕ ਕਰਾਉਣੇ ਆ। ਆ ਬੈਠਾ ਆਪਣਾ ਲੱਲੀ ਛੱਲੀ ਪੂਰੀ, ਇੱਕ ਹੋਰ ਮਾਰਦੀ ਮੁੰਡਾ ਸਾਡੇ ਆਪਣਾ ਕਾਲਾ ਚੀਨਾ ਬੱਚਾ ਉਡਾ ਦਈਏ। ਵਾਹਿਗੁਰੂ ਸੱਚੇ ਪਾਤਸ਼ਾਹ। ਛਤਰੀ ਤੇ ਬਹਿ ਗਿਆ, ਪਤਾ ਹੀ ਸੀਗਾ ਆਪਾਂ ਨੂੰ। ਤੇ ਹੁਣ ਇਹਨੂੰ ਉਡਾ ਦਈਏ। ਲੈ ਵੀ ਆ ਉੱਡਦਾ ਨੀਵਾਂ ਹੀ ਆ। ਕੈਮਰਾ ਕੂਮਰਾ ਬਲਰ ਹੋ ਗਿਆ ਕਿ ਮੈਨੂੰ ਹੀ ਬਲਰ ਆ। ਤੇ ਇੱਥੇ ਗੇੜੇ ਪਾਉਂਦਾ ਫਿਰਦਾ।
ਆ ਗਿਆ, ਆ ਗਿਆ। ਚਲੋ ਉੱਡਣ ਉੱਡਣ ਦਾ ਫਿਰ ਉੱਡਦਾ ਵਧੀਆ। ਬੰਨੀਏ ਫਿਰ ਆਪਾਂ ਵੀ। ਆ ਗਿਆ। ਠੀਕ ਹੈ ਯਾਰ, ਕੀ ਕੈਮਰਾ ਕਾ ਬਲਰ ਜਿਹਾ ਹੋ ਰਿਹਾ। ਚਲੋ ਸੈੱਟ ਆ, ਓਕੇ ਰਿਪੋਰਟ ਆ ਰਿਹਾ। ਠੀਕ ਹੈ ਜੀ, ਤੇ ਫਿਰ ਬੱਚਾ ਬੁੱਚਾ ਲਾ ਕੇ ਦਾਣੇ ਪਾਣੀ ਪਾਵਾਂਗੇ, ਹਲੇ ਤੱਕ ਤਾਂ ਨਹੀਂ ਕੋਈ। ਤੇ ਸੈੱਟ ਆ, ਬੱਚਾ ਵੀ ਉੱਡਦਾ ਤੇ ਬੰਨ੍ਹਦੇ ਆ ਜਾਨਵਰ ਸ਼ਾਇਦ। ਠੀਕ ਹੈ ਜੀ, ਬਾਅਦ ਵਿੱਚ ਮਿਲਦੇ ਆ। ਮੈਂ ਦਾਣੇ ਦੂਣੇ ਪਾ ਦਈਏ ਫਿਰ, ਸ਼ਾਮ ਦਾ ਟਾਈਮ ਤਾਂ ਹੋਇਆ ਹੀ ਪਿਆ ਹੈਗਾ। ਤੇ ਦਾਣੇ ਮੈਂ ਧਰਦਾ ਤੇ ਫਿਰ ਮਿਲਦੇ ਆ। ਤੁਹਾਨੂੰ ਵੀ ਲਾਈਵ ਤੁਹਾਨੂੰ ਵੀ ਦਿਖਾਈ ਦਿੰਦੇ ਆ ਫਿਰ। ਚਲੋ ਸੈੱਟ ਆ, ਓਕੇ ਰਿਪੋਰਟ ਹੈ। ਕੋਈ ਜ਼ਿਆਦਾ ਜਾਨਵਰ ਜੂਨਵਰ ਆਪਣੇ ਓਕੇ ਰਿਪੋਰਟ ਹੈ। ਇੰਨੇ ਕੀ ਖਾਣਗੇ, ਜ਼ਿਆਦਾ ਪਾਵਾਂਗੇ ਤੇ ਵੇਸਟ ਹੀ ਜਾਣੇ ਆ, ਇਹਨਾਂ ਨੇ ਖਾ ਤਾਂ ਲੈਣੀ ਆ। ਐ ਐ ਐ ਐ ਪਲੇਟ ਵੀ ਰੱਖੀ ਹੋਈ ਆਪਾਂ। ਆ ਗਏ ਜਾਨਵਰ। ਇਹਦੇ ਸ਼ਾਇਦ ਹੀ ਨਾ ਕਬੂਤਰੀ ਦੇ ਖੰਭ ਆ ਗਿਆ ਉੱਤੇ। ਉਹ ਵੇਖੋ ਜਿੱਥੇ ਆ ਕਬੂਤਰੀ ਆਪਣੀ ਜਿਹੜੀ ਵੱਡੀ ਕਬੂਤਰੀ ਹੈ ਖੁੱਡੇ ਦੀ, ਤੇ ਕਰਕੇ ਖੁੱਡਾ ਬੰਦ ਤੇ ਚੋਬਰੋ ਚੱਲਦੇ ਆ। ਮੰਨਦਾ ਸੀ ਕਬੂਤਰੀ ਦੇ ਖੰਭ ਜੇ ਆ ਗਏ ਆ ਦੂਜੇ, ਜਿੱਥੇ ਉਹਦੇ ਉੱਤੇ ਪੂਰਾ ਆ ਦਿਲ ਜਿਹਾ ਬਣਿਆ, ਉੱਤੇ ਖੰਭ ਆ ਗਏ ਇਹਦੇ ਚਿੱਟੇ। ਤੇ ਬਾਕੀ ਹੁਣ ਨਾ ਆਪਾਂ ਜੋੜਾ ਲਾ ਦੇਣਾ ਗਾ, ਕੋਈ ਚੱਕਰ ਨੀ ਗਾ, ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਲਾ ਦਾਂਗੇ। ਤੇ ਸੈੱਟ ਆ, ਬਾ ਪੇਪਰ ਚੱਲਦੇ ਪਏ ਆ, ਇਸ ਕਰਕੇ ਬਲੌਗ ਆਪਾਂ ਜ਼ਿਆਦਾ ਲੰਮਾ ਨਹੀਂ ਕਰਦੇ। ਪੇਪਰ ਪੂਪਰ ਯਾਦ ਕੀਤਾ ਤੇ ਆਵੇਗਾ ਤਾਂ ਉਹੀ ਚੰਗਾ, ਬਹੁਤ ਸੌਖਾ ਹੀ ਆਊਗਾ ਵੈਸੇ ਤਾਂ ਹੀ ਇਹ। ਚਲੋ ਵਧੀਆ ਗੱਲ ਹੈ। ਠੀਕ ਹੈ ਜੀ। ਤੇ ਛਾਤਰੀਆਂ ਆਪਣੀਆਂ ਲੱਗੀਆਂ, ਕਿਸੇ ਦਾ ਕਬੂਤਰ ਨਹੀਂ ਉੜਦਾ। ਠੀਕ ਹੈ ਜੀ, ਤੇ ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਨਾਲ। ਠੀਕ ਆ ਜੀ, ਇੱਕ ਰੱਬ ਰਾਖਾ।